ਤੇ ਨਜਾਇਜ਼ ਮਾਰਿਆ ਉਹਨਾਂ ਨੇ ਸਰ ਜੀ ਜਦੋਂ ਨਜਾਇਜ਼ ਮਾਰਿਆ ਤੇ ਮੱਲੇ ਵਾਲੇ ਬੱਚੇ ਜੋ ਛੁੜਾਣਗੇ ਉਹਨਾਂ ਦੇ ਮਾਰਿਆ ਚਾਕੂ ਸੀ ਪਤਾ ਨਹੀਂ ਕੀ ਸੋਨਾਂ ਕੋਲ ਜੇ ਮੱਲੇ ਵਾਲੇ ਨਾ ਛੁੜਾਉਂਦੇ ਤੇ ਮੇਰੇ ਮੁੰਡੇ ਨੇ ਜਾਨ ਨੂੰ ਹੀ ਮਾਰ ਦੇਣਾ ਸੀ ਸਰ ਇਹਨਾਂ ਨੇ ਠੀਕ ਆ ਸਰ ਮੈਂ ਵਿਧਵਾ ਜਨਾਨੀ ਆ ਮੇਰਾ ਬੰਦਾ ਹੈ ਨਹੀਂ ਸਰ ਤੇ ਮੈਂ ਤੇ ਮੇਰਾ ਬੇਟਾ ਹੈਗਾ ਸਰ ਮੈਨੂੰ ਬਹੁਤ ਨਜਾਇਜ਼ ਤੰਗ ਕਰਦੇ ਆਗੇ ਸਰ ਹਾਂਜੀ ਸਰ ਜਦੋਂ ਮੈਂ ਲੰਘਦੀ ਫਿਰਦੀ ਹਾਂ ਉਹ ਮੈਨੂੰ ਤੰਗ ਕਰਦਾ ਹੈਗਾ ਵਾ ਠੀਕ ਆ ਸਰ ਤੁਸੀਂ ਉਹਨਾਂ ਨੂੰ ਸਮਝਾ ਦਿਓ ਸਰ ਉਹਨਾਂ ਨੇ ਜੇ ਤੰਗ ਨਾ ਕਰੇ ਮੇਰਾ ਬੇਟਾ ਕੱਲਾ ਕੱਲਾ ਆ ਗਿਆ ਮੈਂ ਤਾਂ ਮੇਰਾ ਬੇਟਾ ਆ ਗਿਆ ਮੇਰੇ ਪੇਟ ਦੇ ਵਿੱਚ ਜੀ 18 ਸਾਲਾਂ ਦਾ ਆ ਗਿਆ ਮੇਰਾ ਮੁੰਡਾ ਸੀ ਇਹ ਤਾਂ ਕਰ ਦੋ ਸਾਰਾ ਖਰਚਾ ਹੀ ਹਾਂ ਜੀ ਸਰ ਮੈਂ ਗੋਟੀਆਂ ਦਾ ਕੰਮ ਕਰਦੀ ਸਰ ਮੇਰਾ ਨਾਮ ਸ਼ਿਵਮ ਜੀ ਕਿਹੜੀ ਜਗ੍ਹਾ ਰਹਿੰਦੇ ਹੋ ਅਸੀਂ ਡਾਕਟਰ ਅੰਬੇਦਕਰ ਕਲੋਨੀ ਕੀ ਹੋਇਆ ਜੀ ਰਾਤੀ ਅਸੀਂ ਮੈਂ ਮੇਰਾ ਭਰਾ ਸੀਗਾ ਇਹ ਤਾਂ ਇਹਦਾ ਮੁੰਡਾ ਹੀ ਅਸੀਂ ਬੈਠੇ ਸੀਗੇ ਆ ਜਿਹੜਾ ਸਾਜਨ ਜੀ ਇਹ ਆਇਆ ਇਹ ਪੁਲਸੀ ਆਇਆ ਇਹ ਸਾਜਨ ਕੋਲੋਂ ਏ ਪੁੱਲਸਾਲਾ ਬਾਈ ਇਹ ਸ਼ਰਾਬ ਸ਼ਰੂ ਪੀਤੀ ਹੋਈ ਸੀਗੀ ਇਹ ਆਕੇ ਨੇ ਆ ਜੀ ਮੈਨੂੰ दारू ਪੀਤੀ ਵਿੱਚ ਗਾਲਾਂ ਕੱਢਣ ਲੱਗਾ ਗਾਲੀ ਗਲੋ ਜਿੰਨੇ ਮੈਨੂੰ ਮਾਵਾ ਭੈਣਾ ਦੀਆਂ ਗਾਲਾਂ ਕੱਢਣ ਲੱਗਾ ਮੈਂ ਜਦੋਂ ਕਹੀ ਕੀ ਹੋਇਆ ਇਹ ਨੇ ਮੈਂ ਇਹਨੇ ਮੇਰੇ ਹੱਥ ਤੁਪੜ ਤੁਪੜ ਮਾਰਿਆ ਜੀ ਦੋ ਫਿਰ ਮੈਂ ਕਹੇ ਇਹਨਾਂ ਨੂੰ ਮੈਂ ਫਿਰ ਮੈਂ ਵੀ ਬੋਲਿਆ ਫਿਰ ਇਹਦੇ ਇਹਨੇ ਆਪਣਾ ਮੁੰਡਾ ਬੁਲਾ ਲਿਆ ਜੀ ਇਹਦੇ ਮੁੰਡੇ ਨੇ ਵੀ ਮੇਰੇ ਮਾਰਿਆ ਜੀ ਜਿਹੜੇ ਮੇਰੇ ਨਾਲ ਸੀਗੇ ਤਾਂ ਮੁੰਡਾ ਹੈਪੀ ਠੀਕ ਆ ਜੀ ਉਹਨੇ ਆਕੇ ਜੇਬ ਦੇ ਵਿੱਚੋਂ ਪਤਾ ਨਹੀਂ ਕੀ ਕੱਢਿਆ ਮੇਰੇ ਸਿਰ ਤੇ ਔਰੇ ਮਾਰਿਆ ਜੀ ਆ ਦੇਖੋ ਮੇਰੇ ਉਰੇ ਨੀਲ ਵੀ ਪਾਇਆ ਹੋਇਆ ਇਹਨੇ ਤਾਂ ਮੈਂ ਤਾਂ ਮੇਰੇ ਜਿਹੜੇ ਨਾਲ ਖੜੇ ਸੀਗੇ ਮੁੰਡੇ ਉਹਨਾਂ ਨੇ ਛੁੜਾਇਆ ਨਹੀਂ ਤਾਂ ਇਹਨਾਂ ਨੇ ਤਾਂ ਮੈਨੂੰ ਹੀ ਮਾਰ ਦੇਣਾ ਸੀਗਾ ਜੀ ਉਹਨਾਂ ਨੇ ਜਦੋਂ ਛੁੜਾਇਆ ਉਹਨੇ ਹੀ ਉਹਦੇ ਮੇਰੇ ਨਾਲ ਦੇਦੇ ਵੀ ਉਰੇ ਆ ਠੋਡੀ ਤੇ ਕੋਈ ਕੋਲ ਜੀ ਉਹ ਮਾਰਤੀ ਪਤਾ ਨਹੀਂ ਕੋਈ ਕੀ ਸੀਗਾ ਕਟਰ ਕੁੱਟ ਰਹੇ ਹਾਂ ਜੀ ਹਾਂ ਜੀ ਅੱਗੇ ਵੀ ਇਹ ਏਦਾਂ ਹੀ ਲੜਦੇ ਰਹਿੰਦੇ ਨੇ ਮੰਗੂ ਇਹਨਾਂ ਦੇ ਇਦਾਂ ਹੀ ਆਈ ਜਿਹੜਾ ਸਾਇਣ ਆਈ ਇਹ ਵਰਦੀ ਦੇ ਤੋਫ ਤੇ ਹੀ ਲੋਕਾਂ ਕੋਈ ਪੈ ਪੂਏ ਠੱਗਦਾ ਬਾਈ ਪਹਿਲਾਂ ਵੀ ਇਹਦੇ ਬਿਹਾਰੀ ਚੁੱਕੀ ਇੰਨੇ ਮਤਲਬ ਕਿ ਇਹਦੀ ਵੀਡੀਓ ਵਾੜੀ ਬਣੀ ਸੀਗੀ ਉਹ ਵੀਡੀਓ ਵੀ ਸ਼ਾਇਦ ਸਾਡੇ ਕੋਲ ਹੋਵੇ ਤੁਹਾਨੂੰ ਦਿਖਾਵਾਂਗੇ ਜੀ ਜ਼ਰੂਰ ਹਾਂਜੀ ਇਹ ਇਹ ਇਹਦੇ ਕੋਟੇ ਪੀ ਜੀ ਉੱਥੇ ਜੀ ਮੈਂ ਤਾਂ ਮੇਰੀ ਮੰਮੀ ਮੇਰੇ ਪਾਪਾ ਮੇਰੇ ਐਕਸਪਾਇਰ ਹੋ ਗਏ ਸੀਗੇ ਚਾਰ ਪੰਜ ਮਹੀਨੇ ਪਹਿਲਾਂ ਹੀ ਤਾਂ ਜੀ ਤਾਂ ਮੈਂ ਹੀ ਹੁਣ ਕੱਲਾ ਵਾਂ ਜਿਹੜਾ ਆਪਣੇ ਘਰ ਦਾ ਸਰਕਲ ਦੇਖਦਾ ਵਾਂ ਮਾੜਾ ਮੋਟਾ ਕੰਮ ਦੀ ਆੜੀ ਕਰਦਾ ਵਾਂ ਰੋ ਉਦਾਂ ਹੀ 4-500 ਰੁਪਏ ਲਈ ਨਾ ਮੈਨੇ ਤਾਂ ਕਾਹ ਕੀਤਾ ਇਹ ਕੰਪਲੇਂਟ ਕਰਾਈ ਤੁਸੀਂ ਕੰਪਲੀਟ ਐਸੀ ਕਰਾਈ ਜੀ ਰਾਤੀ ਅਸੀਂ ਕਰਾ ਕੇ ਆਏ ਜਾਂ ਸਾਰਾ ਬਿਆਨ ਦੇ ਕੇ ਸੁਣਵਾਈ ਹੈ ਹੇ ਤੱਕ ਤਾਂ ਕੋਈ ਵੀ ਨਹੀਂ ਹੋਈ ਜੀ ਏ ਆਪਣੀ ਬਰਦੀ ਦਾ ਧੋਸ ਦਿਖਾਉਂਦਾ ਇਹ ਸ਼ਰਾਬ ਪੀਤੀ ਦੇ ਵਿੱਚ ਆਂਦਾ ਪਹਿਲੀ ਗੱਲ ਤਾਂ ਹੀ ਇਹ ਤੱਕ ਧੱਕਾ ਕਰਦੀ ਸੀ ਬਣਾਈ ਬਿਲਕੁਲ ਕੀ ਹੋਇਆ ਰਾਤ ਕਿਹੜੀ ਲੜਾਈ ਕਿੱਥੇ ਹੋਈ ਜੀ ਉਸ ਸਬਜ਼ੀ ਲੈ ਕੇ ਆ ਰਹੇ ਸੀਗੇ ਤੇ ਉਹਨਾਂ ਨੇ ਮੁੰਡੇ ਬੈਠੇ ਸੀ ਟਾ ਸੁਟਾ ਉਹ ਭਰੀਆਂ ਪੀ ਰਹੇ ਸੀ ਜਿੱਟ ਹੂੰ ਪੌੜੀਆਂ ਦੇ ਨੀਚੇ ਤੇ ਉਹਨਾਂ ਨੇ ਰੋਕਿਆ ਵੀ ਇੱਥੇ ਰਸਤਾ ਨੰਗਨ ਦਾ ਵਾ ਮੇਰੇ ਜੇਠ ਆ ਕੀ ਕੰਮ ਕਰ ਪੁਲਸ ਜਾ ਹਾਂਜੀ ਉਹ ਆ ਰਹੇ ਸੀ ਕਿ ਕਹਿੰਦੇ ਕਿ ਇੱਥੇ ਤੁਸੀਂ ਰਸਤਾ ਵੋਟੀਆਂ ਵ ਕੁੜੀਆਂ ਰੰਗਦੀਆਂ ਵੜਦੀਆਂ ਵਾ ਕਿ ਤੁਸੀਂ ਇੱਥੇ ਨਾ ਬੈਠ ਕੇ ਪੀਓ ਕਰੋ ਵੀ ਸਾਈਡ ਤੇ ਪੀਓ ਉਹਨਾਂ ਨੇ ਗਾਲੀ ਗਲੋਚ ਕੀਤਾ ਉਹਨਾਂ ਨੂੰ ਬੋਲਣ ਲੱਗ ਕੇ ਹੱਥ ਪਾਈ ਹੋ ਗਏ ਉਹ ਸਿਆਣਾ ਵਿਆਣਾ ਵਾ ਤੇ ਉਹ ਛੋਟਾ ਜਵਾਬ ਕਰ 17 ਸਾਰਾ ਦਾ ਹੈਗਾ ਬੱਚਾ ਜਿਹਨੇ ਹੱਥ ਪਾਇਆ ਉਹਨੂੰ ਪੁਲਿਸ ਦਾ ਉਹ ਹੈਗਾ ਮਲਾਜ਼ਮ ਆ ਕਿੰਨੇ ਜਾਣੇ ਕਿੰਨੇ ਜਾਣੇ ਨੇ ਹੱਥ ਪਾਇਆ ਉਹਨਾਂ ਨੇ 5 10 ਜਣਿਆਂ ਨੇ ਤਾਂ ਫਿਰ ਖਿੱਚ ਕੇ ਲੈ ਗਏ ਉਹਨਾਂ ਨੂੰ ਇੱਥੇ ਥੱਲੇ ਨੀਚੇ ਲੜ ਬਹੁਤ ਖਿੱਚਾ ਖੁਚਾਈ ਕੀਤੀ ਉਹਨਾਂ ਨੇ ਫਿਰ ਅਸੀਂ ਛਡਾਣ ਗਏ ਤਾਂ ਸਾਡੇ ਵੀ ਉਹਨਾਂ ਨੇ ਮਾਰਿਆ ਕੀ ਮਾਰਿਆ ਤੁਹਾਡੇ ਜਿਹੜੇ ਤੁਹਾਡੀ ਬੋਟਨ ਲੱਗੀ ਪਤਾ ਨਹੀਂ ਕੜਾ ਮਾਰਿਆ ਕਿ ਇੱਟ ਮਾਰਿਆ ਉਥਾੜ ਕਰਕੇ ਇੱਥੇ ਆ ਕੇ ਲੱਗੀ ਆ ਪਤਾ ਨਹੀਂ ਲੱਗਿਆ ਮੈਂ ਤਾਂ ਬੇਹੋਸ਼ ਹੋ ਕੇ ਗਿਰ ਗਈ ਸੀ ਫਿਰ ਮੇਰੇ ਮੁੰਡਾ ਆਇਆ ਤੇ ਉਹ ਆਇਆ ਕਿ ਮੈਨੂੰ ਹਸਪੀਟਲ ਲੈ ਕੇ ਗਿਆ ਸਾਨੂੰ ਹਾਂਜੀ ਕਰਾਈ ਹੋਈ ਆ ਪਤਾ ਨਹੀਂ ਹਜੇ ਕੋਈ ਕਾਰਵਾਈ ਤਾਂ ਨਹੀਂ ਹੋ ਰਹੀ ਹਾਂਜੀ ਇਨਸਾਫੀਆ ਬੱਚੇ ਆ ਕਾਲੂ ਬੱਚਿਆਂ ਨੂੰ ਸਾਡੇਆਂ ਨੂੰ ਘੇਰ ਕਰਕੇ ਕੋਈ ਮਾਰਨ ਕੁੱਟਣਗੇ ਫਾਇਦਾ ਵਾ ਕੋਈ ਇਹ ਤਾਂ ਨੁਕਸਾਨ ਹੀ ਆ ਅਸੀਂ ਤਾਂ ਆਪ ਗਰੀਬ ਬੰਦੇ ਆ ਕਮਾ ਕੇ ਖਾਂਦੇ ਆ ਉਹ ਹਸਪੀਟਲ ਗਏ ਆ ਸਕੈਨ ਵਗੈਰਾ ਕਰਾਣ ਅੱਛੀ ਜ਼ਿਆਦਾ ਲੱਗੀਆਂ ਸਟਾਉਂਡ ਹਾਂਜੀ ਮੇਰੇ ਨੂੰ ਵੀ ਕਹਿ ਰਹੇ ਸੀ ਮੇਰੇ ਕੋ ਨਹੀਂ ਉੱਠਿਆ ਗਿਆ ਮੈਂ ਮੁੰਡੇ ਨੂੰ ਕਿਹਾ ਵੇ ਠਹਿਰ ਕੇ ਜਿਹੜੀ ਚੱਲ ਰਹੀਆਂ ਦਵਾਈ ਦੂਈ ਖਾ ਕੇ ਪੀਣ ਕਰੀ ਲਰ ਫਿਰ ਖਾ ਕੇ ਜਾਣੇ